ਜਿਵੇਂ ਕਿਸੇ ਨੇ ਇੱਕ ਕਵਿਤਾ ਲਿਖੀ ਸੀ ਜਦੋਂ ਅਸੀਂ ਪੜ੍ਹਦੇ ਸੀ 1968 ਦੇ ਵਿੱਚ, ਸੁਧਾਰ ਕਾਲਜ ਦੇ ਵਿੱਚ ਗੋਲੀ ਚੱਲੀ ਸਟੂਡੈਂਟਸ ਤੇ, ਇੱਕ ਬਹੁਤ ਹੀ ਨੌਜਵਾਨ ਆਸੀ ਕਲਾਂ ਦਾ ਜਗਤਾਰ ਸਿੰਘ, ਉਹਨੂੰ ਗੋਲੀ ਨਾਲ ਮਾਰਤਾ। ਉਦੋਂ ਕਿਸੇ ਇਨਕਲਾਬੀ ਸ਼ਾਇਰ ਨੇ ਕਵਿਤਾ ਲਿਖੀ ਸੀ, ਜ਼ਬਰ ਨਕਾਮੀ ਹੋਰ ਜ਼ਬਰ, ਜਦੋਂ ਤੀਕ ਨਾ ਮਿਲੇ ਕਬਰ, ਹਰ ਜਾਬਰ ਦੀ ਇਹੋ ਕਹਾਣੀ, ਕਰਨਾ ਜ਼ਬਰ ਤੇ ਮੂੰਹ ਦੀ ਖਾਣੀ। ਤੇ ਨਾਲ ਇਹ ਵੀ ਕਿਹਾ ਸੀ ਕਿ ਜ਼ਬਰ ਹਰ ਇੱਕ ਨੂੰ ਨਹੀਂ ਡਰਾ ਸਕਦਾ, ਹਰ ਮਿੱਟੀ ਦੀ ਆਪਣੀ ਖਸਲਤ, ਹਰ ਮਿੱਟੀ ਕੁੱਟਿਆਂ ਨਹੀਂ ਭੁਰਦੀ, ਹਰ ਫੱਟੜ ਮੱਥਾ ਨਹੀਂ ਝੁਕਦਾ, ਬੰਨ੍ਹ ਲਾਇਆਂ ਹਰ ਛੱਲ ਨਹੀਂ ਰੁਕਦੀ। ਇਹ ਉਹਨਾਂ ਨੇ ਕਿਹਾ ਸੀ। ਤੇ ਜਿਹੜਾ ਇਹ ਕੋਸ਼ਿਸ਼ ਹੈ ਕਿ ਲੋਕਾਂ ਨੂੰ ਗੂੰਗੇ ਬਣਾ ਦਿਓ, ਡਰਾ ਕੇ ਬੋਲਣ ਨਾ, ਉਹਦੇ 'ਚ ਵੀ ਕਿਹਾ ਸੀ, ਹਰ ਗੂੰਗੇ ਫਟ ਨਾਅਰਾ ਫੁੱਟੂ, ਹਰ ਨਾਅਰਾ ਲਲਕਾਰ ਬਣੇਗਾ, ਹਰ ਜਿਉਂਦਾ ਦਿਲ ਬਾਗੀ ਹੋਊ, ਹਰ ਬਾਗੀ ਜਗਤਾਰ ਮਰੇਗਾ, ਜਿਹੜਾ ਉਦੋਂ ਮਰਿਆ ਸੀਗਾ। ਸੋ ਇੰਨੇ ਵਿਚਾਰਾਂ ਮੈਂ ਤੁਹਾਡੇ ਨਾਲ ਸਾਂਝੀਆਂ ਕਰਦਾ ਹੋਇਆ ਮੈਨੂੰ ਬਹੁਤ ਖੁਸ਼ੀ ਹੋਈ ਹੈ ਤੁਹਾਡੇ ਸਾਹਮਣੇ, ਤੁਹਾਨੂੰ ਮਿਲ ਕੇ, ਤੁਹਾਡਾ ਰੌਂ ਦੇਖ ਕੇ, ਤੁਹਾਡਾ ਜਜ਼ਬਾ ਦੇਖ ਕੇ। ਸੋ ਬੀ ਹੋਪਫੁਲ, ਆਪਟੀਮਿਸਟਿਕ ਰਹੋ, ਕੋਈ ਗੱਲ ਨਹੀਂ, ਇਹ ਰਾਤ ਆਉਂਦੀ ਹੈ, ਹਮੇਸ਼ਾ ਹੀ ਆਉਂਦੀਆਂ ਰਾਤਾਂ, ਪਰ ਰਾਤ ਤੋਂ ਬਾਅਦ ਹਮੇਸ਼ਾ ਹੀ ਦਿਨ ਚੜ੍ਹਦਾ ਹੈ ਤੇ ਬੜਾ ਸੋਹਣਾ ਦਿਨ ਚੜ੍ਹਦਾ ਹੈ।